ਬਜ਼ੁਰਗ ਦਾਦੀ ਬਿਮਾਰ ਹੋਣ ਕਰਕੇ ਪਈ ਸੀ ਮੰਜੇ ਤੇ, ਪਰ ਵਿਆਹ ਵਾਲੇ ਦਿਨ ਪੋਤੇ ਨੇ ਕਰਤਾ ਦਾਦੀ ਨਾਲ ਆਹ ਕੰਮ। ਲੋਕ ਕਹਿੰਦੇ ਪੋਤਾ ਹੋਵੇ ਤਾਂ ਇਹੋ ਜਿਹਾ। ਦੋਸਤੋ, ਅਕਸਰ ਹੀ ਵਿਆਹ ਵਾਲੇ ਮੁੰਡਾ ਕੁੜੀ ਦੇ ਵਿਆਹ ਦਾ ਚਾਅ ਮਾਂ-ਪਿਓ ਤੋਂ ਜ਼ਿਆਦਾ ਉਸਦੇ ਦਾਦਾ ਦਾਦੀ ਨੂੰ ਹੁੰਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਮੰਜੇ ਤੇ ਪਈ ਹੈ ਅਤੇ ਇੱਕ ਵਿਆਹ ਵਾਲਾ ਮੁੰਡਾ ਉਸਦੇ ਕੋਲ ਖੜਾ ਏ। ਅਕਸਰ ਹੀ ਬਹੁਤੇ ਵਿਆਹਾਂ ਵਿੱਚ ਬਜ਼ੁਰਗ ਜਾਂ ਬਿਮਾਰ ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਵਿਆਹਾਂ ਤੋਂ ਦੂਰ ਰੱਖਿਆ ਜਾਂਦਾ ਏ, ਪਰ ਇਸ ਵਿਆਹ ਵਾਲੇ ਮੁੰਡੇ ਨੇ ਆਪਣੀ ਬਿਮਾਰ ਦਾਦੀ, ਜੋ ਕਿ ਮੰਜੇ ਤੇ ਪਈ ਸੀ, ਉਸ ਨੂੰ ਆਪਣੇ ਸਾਰੇ ਹੀ ਸ਼ਗਨਾਂ ਵਿੱਚ ਸ਼ਾਮਲ ਕਰਿਆ। ਦਰਅਸਲ ਇਸ ਦੀ ਦਾਦੀ ਜ਼ਿਆਦਾ ਉਮਰ ਅਤੇ ਬਿਮਾਰ ਹੋਣ ਕਰਕੇ ਤੁਰ ਫਿਰ ਨਹੀਂ ਸਕਦੀ ਸੀ, ਜਿਸ ਕਰਕੇ ਇਸ ਪੋਤੇ ਨੇ ਆਪਣੇ ਵਿਆਹ ਵਾਲੇ ਦਿਨ ਮੰਜੇ ਸਣੇ ਹੀ ਆਪਣੀ ਦਾਦੀ ਨੂੰ ਆਪਣੇ ਨਾਲ-ਨਾਲ ਰੱਖਿਆ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਦਾਦੀ ਕਿੰਨੀ ਖੁਸ਼ ਦਿਖਾਈ ਦੇ ਰਹੀ ਹੈ ਅਤੇ ਮੰਜੇ ਤੇ ਪਈ ਹੀ ਗਿੱਧਾ ਪਾ ਰਹੀ ਏ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਦਾਦੇ ਦਾਦੀਆਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਏ ਅਤੇ ਹਰ ਇੱਕ ਘਰ ਵਿੱਚ ਇਹੋ ਜਿਹੇ ਪੋਤੇ ਪੋਤੀਆਂ ਹੀ ਹੋਣੇ ਚਾਹੀਦੇ ਨੇ। ਸੋ ਤੁਹਾਡੇ ਇਸ ਪੋਤੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।